ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਵਲੋਗ ਦੇ ਵਿੱਚ। ਤੇ ਅੱਜ ਮੈਂ ਜਾ ਰਿਹਾ ਡਾਕਟਰ ਦੇ ਨਾਲ ਜਮਾਰ ਵਾਲੇ ਪਿੰਡ 'ਚ ਮੱਝਾਂ ਮੁੱਝਾਂ ਦੇਖਣਾ।
ਉਹ
ਠੰਡ ਬਹੁਤ ਆ, ਕਸੂਤਾ ਪੰਗਾ ਲੈ ਲਿਆ ਇਹਦੇ ਨਾਲ ਆ ਕੇ ਮੈਂ ਅੱਜ। ਕਹਿੰਦੇ ਕਿ ਹਾਂ ਕਸੂਤਾ ਪੰਗਾ ਲੈ ਲਿਆ ਬੱਲੀਏ, ਉਹ ਕਿਤੇ ਸਿੰਘਾਂ ਨੂੰ ਹੱਥ ਲਾ ਕੇ ਲਾ ਕੇ ਤੇ ਲਾ ਕੇ।
ਮੇਰੀ ਮੇਰੀ ਹੋਈ ਪਈ ਆ ਮੇਰੀ।
ਤੇ ਇਹਨੂੰ ਮੈਂ ਕਿਹਾ ਵੀ ਜੇ ਕੋਈ ਕਲਾਇੰਟ ਤੈਨੂੰ ਕਹੂਗਾ ਵੀ ਚਾਹ ਪੀਣੀ ਆ, ਤਾਂ ਮੈਂ ਇੱਕ ਦੋ ਬੰਦਿਆਂ ਨੂੰ ਕਹੀ ਵੀ ਨਾ ਨਾ ਅਸੀਂ ਨਹੀਂ ਪੀਣੀ, ਅਸੀਂ ਤਾਂ ਪੀ ਕੇ ਆਏ ਆ। ਜਦੋਂ ਜ਼ਿਆਦਾ ਕਹੇ ਬੰਦਾ ਤਾਂ ਹਾਂ ਕਰਦੇ, ਕਿਉਂਕਿ ਠੰਡ ਬਹੁਤ ਆ। ਚਾਹੇ ਆਪਣਾ ਕੰਮ ਸਾਰੂ ਗਿਆ ਅੱਜ ਡਾਕਟਰ, ਨਹੀਂ ਆਪਾਂ ਤਾਂ ਖਤਮ ਆ।
ਹੂੰ
ਭਗਤਾ ਮੈਂ ਸੀਤ ਲਹਿਰ ਓਏ ਚੁੰਮੀ ਨੱਕ ਕੋਲ ਦੇ, ਹਾਏ ਹੌਲੀ ਤੋਰ ਲਾ, ਭਾਵੇਂ ਤਾਂ ਵੀਹ ਦੀ ਸਪੀਡ ਤੇ ਵੀ ਐਂ ਵੱਜਦੀ ਆ ਓਏ। ਚਲੋ ਬਾਕੀ ਫੇਰੇ ਮਿਲਦੇ ਆ ਜੀ। ਹੁਣ ਤਾਂ ਤੁਹਾਨੂੰ ਸੀਤ ਲਹਿਰ ਚ ਹੱਥ ਸੁੰਨ ਹੋ ਗਿਆ ਜਮਾ, ਨਾਸਾਂ ਤਾਂ ਮੇਰੀਆਂ ਸੁੰਨੇ ਨੇ ਜਮਾ।
ਆ ਵੱਜ ਜਾਈ
ਓਕੇ ਜੀ, ਮਿਲਤੇ ਹੈ ਬ੍ਰੇਕ ਕੇ ਬਾਅਦ।
ਉਹ ਮਿੱਤਰਾ।
ਹੁਣ ਅਸੀਂ ਜਮਾਰ ਵਾਲੇ ਤੋਂ ਚੱਲ ਪਏ ਜੀ ਕਾਕੇ ਨੂੰ, ਕਿਉਂਕਿ ਉਰੇ ਕੰਮ ਨਿਬੜ ਗਿਆ ਤੇ ਹੁਣ ਚੱਲੇ ਪਏ ਨੇ ਗਾਗੇ ਨੂੰ। ਉੱਥੇ ਵੀ ਕਹਿੰਦਾ ਇੱਕ ਕਲਾਇੰਟ ਆ, ਉਦੋਂ ਬਾਅਦ ਚ ਜਾਵਾਂਗੇ ਅਸੀਂ ਲਹਿਰੇ,
ਹੋਰ ਲੈ ਲਓ, ਫਿਰ ਜਾਂਗੇ ਲੋਰਾ।
ਲਹਿਰੇ ਤੋਂ ਪਿੰਡ ਹਨਾ।
ਹਾਂ, ਲੈ ਲਓ ਗਰਮਾ ਗਰਮ ਉਹ ਸੂਬੀਆਂ ਤਿੱਤੀਆਂ ਆ, ਤਿੱਤੀਆਂ ਖਾਵਾਂਗੇ, ਸੂਬੀਆਂ ਤਿੱਤੀਆਂ ਤਿੱਤੀਆਂ।
ਤਿੱਤੀਆਂ ਥੂਫੀਆਂ ਮਸਾਲੇ ਪਾਤੇ, ਦਰਮਾ ਦਰਮ ਤਿੱਤੀ ਖਾਵਾਂਗੇ, ਦਾ ਥਾਵਾਂ ਦੇ ਥੂਪ।
ਹਾਂ ਹਾਂ।
ਹਾਂ ਬੱਚੇ ਮਨ ਕੇ ਛੱਚੇ ਛੁੱਟੀ ਵਾਲੇ, ਕੈਸੇ ਹੋ? ਕੈਸੇ ਤਾਕਦਾ ਤੂੰ ਓਏ? ਉੱਤੇ ਜੀ ਮਿਲਤੇ ਹੈ। ਲਓ ਜੀ, ਹੁਣ ਅਸੀਂ ਆ ਗਏ ਹਾਂ ਕੋਟੜੇ। ਕੋਟੜੇ ਦਾ ਹਾਈ ਸਕੂਲ ਟੱਪ ਗਏ ਅਸੀਂ ਤੇ ਇੱਥੇ ਅਸੀਂ ਸ਼ੂਟ ਵੀ ਕੀਤਾ ਤੇ ਵੈਬ ਸੀਰੀਜ਼ ਦਾ ਪੁਰਾਣੀ ਯਾਦ ਜੁੜੀ ਹੋਈ ਆ ਮੇਰੀ ਇੱਥੇ। ਤੇ ਧੂਤੇ ਨਾਲ ਕੀਤੀ ਤੀ ਵੈਬ ਸੀਰੀਜ਼, ਉਹ ਉਹ ਕਰੀ ਤੀ ਅਸੀਂ ਜੂਨ ਚ, ਪੂਰੀ ਗਰਮੀ ਚ ਐਨ, ਤੇ ਹੁਣ ਪੂਰੀ ਠੰਡ ਉਰੇ। ਤੇ ਬਹੁਤ ਸੋਹਣਾ ਪਿੰਡ ਆ ਇਹ। ਆਹ ਚੌਂਕ ਜਿਹਾ ਬੜਾ ਘੈਂਟ ਆ। ਉੱਥੇ ਬੰਦਾ ਮਾਰਿਆ ਤੀ ਅਸੀਂ ਨੇ ਵੈਬ ਸੀਰੀਜ਼ ਚ ਓਏ, ਇੱਥੇ ਇਹ ਆ ਉਰੇ ਆ ਉਰੇ ਬੰਦਾ ਮਾਰਿਆ ਤੀ ਅਸੀਂ ਵੈਬ ਸੀਰੀਜ਼ ਚ। ਤੇ ਬੜਾ ਘੈਂਟ ਆ ਇਹ ਯਾਰ, ਲੋਕੇਸ਼ਨ ਬਹੁਤ ਸੋਹਣੀਆਂ ਨੇ।
ਅੱਗੇ ਜੋੜੇ ਪੁਲ ਦਿਖਾਵਾਂਗੇ ਜਿੱਥੇ ਜੋੜੇ ਮੋੜ ਦੀ ਲੜਾਈ ਹੋਈ
ਜੌੜੇ ਪੁਲ ਵੀ ਦਿਖਾਵਾਂਗੇ। ਆ ਬਾਬਾ ਕਹਿੰਦੇ ਇੱਥੇ ਆ ਬਾਬਾ ਸ਼ਗਨ ਵੀ ਆ, ਕਹਿੰਦੇ ਇਦੋਂ ਉੱਚਾ, ਕਹਿੰਦੇ ਕਹਿੰਦੇ ਇਹ ਪਿੰਡ 'ਚ ਪਤਾ ਨਹੀਂ ਮਿੱਥਾ ਸੁਣੀ ਤੀ ਅਸੀਂ ਗੱਲ ਵੀ ਕੋਟੜੇ 'ਚ ਕਹਿੰਦੇ ਵੀ ਇਦੋਂ ਉੱਚਾ ਕੋਈ ਕੋਠਾ ਜਾਂ ਚੁਬਾਰਾ ਪਾ ਨਹੀਂ ਸਕਦਾ।
ਸੀ। ਚਵਾਰਾ ਨਹੀਂ ਪਾ ਸਕਦਾ,
ਅਸੀਂ ਪਿੰਡ 'ਚ ਦੇਖਿਆ ਵੀ ਇਦੋਂ ਉੱਚਾ ਕਹਿੰਦੇ ਚੁਬਾਰਾ ਹੈਗਾ ਵੀ ਨਹੀਂ ਉਰੇ, ਦੇਖਿਆ ਵੀ ਅਸੀਂ ਨੇ, ਸੁਣਿਆ ਵੀ ਆ।
ਚਵਾਰਾ ਹੈ ਹੀ ਨਹੀਂ
ਤੇ ਕਹਿੰਦੇ ਜੇ ਕੋਈ ਪਾਉਂਦਾ ਤਾਂ ਉਹਦੇ ਘਰੇ ਕੋਈ ਨੁਕਸਾਨ ਹੋ ਜਾਂਦਾ। ਇਹ ਹੁਣ ਪਤਾ ਨਹੀਂ ਗੱਲ ਕਿੰਨੀ ਕੁ ਸੱਚ ਆ, ਪਰ ਊਂ ਹੈਗਾ ਨਹੀਂ ਉਰੇ ਕੋਈ ਵੱਡਾ ਉੱਚਾ ਚੁਬਾਰਾ ਨਹੀਂ ਹੈਗਾ ਇੱਥੇ, ਜਿਵੇਂ ਆਪਾਂ ਦੋ ਮੰਜ਼ਲੀ ਪਾ ਦੇਣਾ ਘਰ। ਇਹ ਹੁਣ ਪਤਾ ਨਹੀਂ ਕਹਾਵਤ ਆ, ਪਤਾ ਨਹੀਂ ਸੱਚ ਆ ਭਾਈ।
ਇੱਥੇ। ਜੋੜੇ ਮੋੜ ਦੀ ਲੜਾਈ ਹੋਈ ਸੀ, ਉਹ ਪੁਲ ਦਿਖਾਵਾਂਗੇ ਤੁਹਾਨੂੰ ਅੱਗੇ, ਪੁਲ ਦਿਖਾਵਾਂਗੇ ਇੱਥੇ ਜੋੜੇ ਮੋੜ ਦੀ ਲੜਾਈ ਹੋਈ ਸੀ।
ਹੈ। ਜਾਉਣਾ ਮੋੜ ਕਦੋਂ ਲੜ ਕੇ ਗਿਆ ਉਰੇ?
ਉਹ ਲੜ ਕੇ ਗਿਆ ਉਰੇ, ਉਹ ਦੁਨੀਆ ਖਾਤਰ ਲੜ ਕੇ ਗਿਆ।
ਆਹ ਉਹ ਦੇਖ, ਆਹ ਲੋਕੇਸ਼ਨ ਵਾਲੀ ਘੈਂਟ ਲੱਗਦੀ ਆ ਮੈਨੂੰ ਇਹਦੀ ਆਹ।
ਇੱਥੇ ਜਿਹੜਾ ਪੁਲ ਆ, ਇਹਦੇ ਉੱਤੇ ਲੜਾਈ ਹੋਈ ਸੀਗੀ।
ਹਾਂ, ਹੋਰ ਉਦੋਂ ਇਹ ਜਾਉਂਦਾ ਤੀਗਾ ਬਾਈ।
ਉਹਦੇ ਜੰਮਿਆ ਹੋਇਆ ਸੀਗਾ ਇਹ ਉਰੋਂ।
ਆਹ ਪੁਲ ਦੇ ਉੱਤੇ ਲੜਾਈ ਹੋਈ
ਆਹ ਦੋ ਪੁਲ ਆ ਗਏ, ਜੌੜੇ ਪੁਲ ਕੋਟੜੇ ਤੇ। ਤੇ ਸਭ ਤੋਂ ਜਿਹੜੀ ਘੈਂਟ ਥਾਂ ਲੱਗਦੀ ਹੈ ਸਾਨੂੰ ਇਹਦੀ ਗਰਮੀਆਂ 'ਚ, ਉਹ ਦਿਖਾਉਣਾ ਤੁਹਾਨੂੰ ਲੋਕੇਸ਼ਨ। ਆਹ ਤਾਂ ਮੱਝਾਂ ਆ ਗਈਆਂ, ਇੱਧਰ ਰੱਖੀਆਂ ਹੋਈਆਂ ਨੇ ਇਹਨਾਂ ਨੇ ਪਿੰਡ ਵਾਲਿਆਂ ਨੇ। ਸਾਰੇ ਪਿੰਡ ਦੀਆਂ ਮੱਝਾਂ ਇੱਥੇ ਆਉਂਦੀਆਂ ਨੇ ਆਹ ਉਰੇ ਬੱਗ 'ਚ।
ਪੱਗ ਚ।
ਤੇ ਆਹ ਇੱਕ ਤਾਂ ਇਹਨਾਂ ਦਾ ਆਹ ਟੋਬਾ ਜਿਹਾ ਆ ਗਿਆ ਉਰੇ। ਤੇ ਬਾਕੀ ਆਹ ਆਹ ਜਿਹੜੀ ਜਗ੍ਹਾ ਆਹ ਆਹ ਇਹ 'ਚ ਚਹਿ ਚਹਾਕ ਜਿਹੜੀ ਆ ਪੰਛੀਆਂ ਦੀ, ਉਹ ਬੜੀ ਖੂਬਸੂਰਤ ਹੁੰਦੀ ਆ ਅਸਲ ਗਰਮੀਆਂ 'ਚ ਸੁਣਨ ਵਾਲੀ ਹੁੰਦੀ ਹੈ।
ਟੈਂਪਰੇਚਰ ਠੰਡਾ ਹੁੰਦਾ ਉਰੇ, ਗਰਮੀ ਦੇ ਟੈਂਪਰੇਚਰ
ਹਾਂ, ਗਰਮੀਆਂ 'ਚ ਇਹ ਇੱਕ ਗੱਲ ਹੋਰ ਆ, ਜਿਵੇਂ ਹੁਣ ਤਾਂ ਚੱਲ ਠੰਡ ਆ, ਗਰਮੀਆਂ 'ਚ ਇੱਥੇ ਟੈਂਪਰੇਚਰ ਦਾ ਬਹੁਤ ਫਰਕ ਹੁੰਦਾ। ਜਦੋਂ ਆਹ ਸੜਕ ਦੇ ਉੱਤੋਂ ਦੀ ਜਾਂਦੇ ਆ ਤਾਂ ਮਤਲਬ ਠ ਹਾਂ, ਲੋ ਨਹੀਂ ਲੱਗਦੀ, ਠੰਡੀ ਹਵਾ ਆਉਂਦੀ ਇੱਥੇ, ਕਿਉਂਕਿ ਇੱਥੇ ਦਰਖਤ ਬਹੁਤ ਜ਼ਿਆਦੇ ਨੇ।
ਲੋ ਨਹੀਂ ਲੱਗਦੀ ਕਿ ਯਾਰ, ਲੋ ਜੀ ਉਹਨੇ। ਹਾਂ, ਬਾਹਰੋਂ ਬੰਦਾ ਆਵੇ ਨਾ ਉਰੇ ਅਗਲਾ ਬਾਹਰੋਂ ਬੰਦਾ ਆਵੇ,
ਆ ਤੁਹਾਨੂੰ ਦਿਖਾਉਂਦਾ ਆ ਵੀ ਇਹ ਜੰਗਲ ਆ। ਹਾਂ, ਤੇ ਬਹੁਤ ਸੋਹਣੀ ਬਣੀ ਹੋਈ ਹੈ ਇਹ ਜਗ੍ਹਾ, ਹੈ ਨਹਿਰੀ ਮਹਿਕਮੇ ਦੀ ਜਗ੍ਹਾ ਇਹ।
ਇਹਦੇ ਵਿੱਚ ਦੀ ਸੜਕ ਕ੍ਰੋਸ।
ਓਕੇ ਜੀ, ਮਿਲਤੇ ਹੈ ਬਾਕੀ। ਤੇ ਹੁਣ ਪਹੁੰਚ ਗਏ ਅਸੀਂ ਲਹਿਰੇ ਗਾਗੇ, ਤੇ ਡਾਕਟਰ ਕਹਿੰਦਾ ਵੀ ਉਹ ਲੈ ਕੇ ਜਾਣਾ ਕੈਲਸ਼ੀਅਮ। ਤੇ ਇੱਕ ਬੰਦੇ ਨੇ ਚਾਹ ਪੁੱਛੀ ਤੀ, ਉਸੇ ਨੂੰ ਉਹਨੇ ਜਵਾਬ ਦਿੱਤਾ, ਸਾਲੇ ਨੇ ਠੰਡ ਚ ਮਾਰਤੇ। ਤੇ ਇਹ ਇਹਨਾਂ ਦੀ ਆਪਣੀ ਬੈਟ ਪੈਟ ਵਾਲਿਆਂ ਦੀ ਦੁਕਾਨ ਆ। ਤੇ ਦੇਖਦੇ ਹਾਂ ਅੱਗੇ ਚੱਲ ਕੇ ਹੁਣ ਇਹਨਾਂ ਦੇ ਵੀ। ਤੇ ਲਹਿਰੇ ਤੋਂ ਅਸੀਂ ਆ ਗਏ ਤੀ, ਠੰਡ ਬਹੁਤ ਤੀ। ਤੇ ਆ ਕੇ ਫਿਰ ਮੈਂ ਨਹਾਇਆ ਪਹਿਲਾਂ, ਨਹਾ ਕੇ ਘੰਟਾ ਦੋ ਘੰਟੇ ਰਜਾਈ 'ਚ ਵੜੇ, ਫਿਰ ਕਿਤੇ ਹੁਣ ਠੰਡ ਉਤਰੀ ਆ, ਕਿਉਂਕਿ ਇੱਕ ਤਾਂ ਕੱਪੜੇ ਪਤਲੇ ਤੀ ਥੋੜ੍ਹੇ ਜਿਹੇ ਤੇ ਇੱਕ ਠੰਡ ਜ਼ਿਆਦਾ ਤੀ। ਤੇ ਫਿਰ ਮੈਨੂੰ ਘਰੋਂ ਕਹਿੰਦੇ ਵੀ ਚਾਹ ਫੜਾ ਕੇ ਆਉਣੀ ਆ ਤਾਏ ਦੀ, ਤੇ ਉਹ ਚੱਲ ਸੈਂਟੀ ਲੈ ਆਇਆ ਸਾਡੇ ਵਾਲਾ। ਤੇ ਹੁਣ ਮੈਂ ਚੱਲ ਫਿਰ ਵਿਹਲੇ ਕੀ ਕਰਦੇ ਆ, ਖੇਤ ਹੀ ਵਗ ਚੱਲਦੇ ਆ, ਕਿਉਂਕਿ ਖੇਤ ਤਾਂ ਸਕੂਨ ਭਰੀ ਥਾਂ ਆ ਸਭ ਤੋਂ। ਤੇ ਆ ਹਰਾ ਚਾਚੇ ਨੇ ਵੜਤਾ ਤੀਗਾ, ਤੇ ਹੁਣ ਭਰੀਆਂ ਪਾਉਣੀਆਂ ਨੇ। ਬੰਦੇ ਸਾਡੇ ਪਤਾ ਨਹੀਂ ਕਿੱਧਰ ਲੰਘ ਗਏ ਅੱਜ, ਫਸ ਗਿਆ ਇਕੱਲਾ ਮੈਂ। ਮੈਂ ਤਾਂ ਚੱਲ ਸੈਂਟੀ ਆਉਂਦਾ ਤੇ ਭਰੀਆਂ ਪਾ ਦਈਏ, ਹੁਣ ਮਿਲਦੇ ਆ ਫਿਰ। ਹਾਂ, ਬੰਦੇ ਪਹੁੰਚ ਗਏ ਅੱਜ ਦੋ, ਤੇ ਹੁਣ ਲੱਗ ਗਏ ਕੱਖ ਕੁੱਟਣ। ਅਸੀਂ ਦੇਖਤੇ ਸੀਗੇ ਮੈਂ ਤੇ ਤਾਏ ਨੇ, ਮੈਂ ਚਕਾਈ ਗਿਆ ਤਾਏ ਨੂੰ ਭਰ ਭਰ ਕੇ ਭਰੀਆਂ, ਤਾਏ ਨੇ ਮਸ਼ੀਨ ਕੋਲ ਡੇਗਤੀਆਂ। ਤੇ ਇਤਨੇ ਨਿੱਕਾ ਵੀ ਆ ਗਿਆ, ਡੈਡੀ ਵੀ ਆ ਗਿਆ, ਚੱਲ ਸੈਂਟੀ ਵੀ ਆ ਗਿਆ, ਹੁਣ ਤਾਂ ਖਾਸੇ ਆ ਗਏ। ਤੇ ਹੁਣ ਕੁੱਤਰ ਦਾਂਗੇ ਕੱਖ, ਉਦੋਂ ਬਾਅਦ ਕੇ ਕੁਤਰ ਕੇ ਲੈ ਜਾਂਗੇ, ਕੁੱਟ ਕੇ ਲੈ ਜਾਂਗੇ ਕੱਖ ਭਾਈ। ਸੈਂਟੀ ਲੱਗ ਰਿਹਾ ਗੋਹਾ ਸਿੱਟਣ, ਟੈਲਾ ਜਗੈਰਾ ਹਾਜਰਾ।
ਤੇ ਉਹ ਫਿਰਦਾ ਸ਼ੈਂਟੀ ਰਾਮ, ਤੇ ਇੱਥੇ ਧੂਣੀ ਤਾਂ ਬਲਦੀ ਹੀ ਰਹਿੰਦੀ ਆ। ਹੁਣ ਆਇਆ ਮੈਂ ਜਰਨੈਲ ਦੀ ਹੱਟੀ ਤੇ, ਜਰਨੈਲ ਸਵੀਟਸ, ਤੇ ਇਹ ਆ ਪੋਲਾ। ਆ ਵੀ ਪੋਲੇ, ਓਏ ਪੋਲੇ, ਬੋਲਦਾ ਨਹੀਂ, ਬੋਲ ਹੁਣ। ਕੈਮਰੇ ਮੂਹਰੇ ਸੰਗ ਗਿਆ ਪੋਲਾ। ਤੇ ਇੱਥੇ ਘੈਂਟ ਮਠਿਆਈ ਮਿਲਦੀ ਆ, ਇੱਕ ਨੰਬਰ, ਬਾਜ਼ਾਰ ਨਾਲੋਂ ਸਸਤੀ। ਤੇ ਇਹ ਹੈ ਗੁਰੂ ਨਾਨਕ ਸਵੀਟਸ ਹਾਊਸ ਨੰਗਲਾ। ਹਾਂਜੀ ਪੋਲਾ ਜੀ, ਕੀ ਕਹਿਣਾ ਚਾਹੋਗੇ? ਦੱਸ। ਇਹਦਾ ਯਾਰ ਜਿਵੇਂ ਰੇਡੀਓ ਦੀ ਆਵਾਜ਼ ਨਹੀਂ ਬੰਦ ਕਰ ਦਿੰਦੇ, ਭੋਲੇ ਦੀ ਆਵਾਜ਼ ਬੰਦ ਹੋ ਗਈ ਆ। ਭੋਲੇ ਪੋਲਾ ਭਰ ਕੇ ਜੇ ਆਉਣ ਦੋ ਕਦੇ, ਭਰ ਕੇ ਜੇ ਪੋਲਾ। ਹਾਲ ਹੋਰ ਬਈ ਜਸਨ, ਠੀਕ ਆ? ਕੀ ਬਣਾ ਰਹੇ ਹੋ? ਗਾਜਰ ਪਾਕ। ਦੋ ਹੀ ਚੀਜ਼ਾਂ ਲੈਣ ਆਇਆ ਸੀ, ਦੋ ਹੀ ਚੀਜ਼ਾਂ ਤਿਆਰ ਹੋ ਰਹੀਆਂ ਨੇ, ਪਨੀਰ ਵੀ, ਗਾਜਰ ਪਾਕ ਵੀ, ਹਨਾ? ਠੀਕ ਆ ਜੀ, ਪਾ ਦੀਆਂ ਫਿਰ।